أشهد أن لا إله إلا الله।
ਦੋਸਤੋ, ਇਹ ਤਸਵੀਰਾਂ ਕਿਸੇ ਮਸਜਿਦ ਦੀਆਂ ਨਹੀਂ, ਸਗੋਂ ਬਾਬਾ ਸ੍ਰੀ ਚੰਦ ਜੀ ਦੇ ਨਾਂ ਤੇ ਬਣੇ ਇੱਕ ਡੇਰੇ ਦੀਆਂ ਨੇ, ਜਿੱਥੇ ਨਮਾਜ਼ ਅਦਾ ਕਰਕੇ ਮੁਸਲਿਮ ਭਾਈਚਾਰੇ ਦੇ ਲੋਕ ਆਪਣੇ ਰੋਜ਼ੇ ਖੋਲ੍ਹ ਰਹੇ ਨੇ। ਜ਼ਿਲ੍ਹਾ ਸੰਗਰੂਰ ਦੇ ਪਿੰਡ ਤੁੰਗਾ ਵਿਖੇ ਡੇਰਾ ਬਾਬਾ ਚੇਤਨ ਦਾਸ ਦੇ ਮੁਖੀ ਬਾਬਾ ਜਗਦੀਸ਼ ਜੀ ਨੇ ਇਹ ਵਿਲੱਖਣ ਪਿਰਤ ਪਾਉਂਦਿਆਂ ਪਿੰਡ ਵਿੱਚ ਹਿੰਦੂ, ਸਿੱਖ, ਮੁਸਲਿਮ ਏਕਤਾ ਦਾ ਸੰਦੇਸ਼ ਦਿੱਤਾ ਹੈ। ਅੱਜ ਜਿੱਥੇ ਕੁਝ ਕੱਟੜਪੰਥੀ ਤਾਕਤਾਂ ਦੇਸ਼ ਅੰਦਰ ਲੋਕਾਂ ਨੂੰ ਧਰਮਾਂ ਦੇ ਨਾਂ ਤੇ ਪਾੜ ਕੇ ਆਪਸ ਵਿੱਚ ਲੜਾਉਣ ਦਾ ਕੰਮ ਕਰ ਰਹੀਆਂ ਨੇ, ਉੱਥੇ ਹੀ ਕੁਝ ਅਜਿਹੀ ਚੰਗੀ ਸੋਚ ਵਾਲੇ ਲੋਕ ਵੀ ਵੱਖ-ਵੱਖ ਧਰਮਾਂ ਦੇ ਵਿੱਚ ਮੌਜੂਦ ਹਨ, ਜੋ ਆਪਸੀ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਣ ਤੇ ਘੱਟ ਗਿਣਤੀ ਭਾਈਚਾਰੇ ਨਾਲ ਸਮੇਂ-ਸਮੇਂ ਤੇ ਆਪਣਾ ਆਪਣੀ ਹਮਦਰਦੀ ਪ੍ਰਗਟਾਉਂਦੇ ਪ੍ਰਗਟਾਉਂਦੇ ਰਹਿੰਦੇ ਹਨ। ਅੱਜ ਤੁੰਗਾਂ ਦੇ ਇਸ ਪ੍ਰੋਗਰਾਮ ਦੇ ਵਿੱਚ ਇੱਕ ਵਿਲੱਖਣ ਭਾਈਚਾਰਕ ਸਾਂਝ ਦੇਖੀ ਗਈ, ਜਿੱਥੇ ਹਿੰਦੂ, ਸਿੱਖ, ਮੁਸਲਿਮ ਭਾਈਚਾਰੇ ਦੇ ਲੋਕ ਡੇਰੇ ਵਿੱਚ ਇਕੱਤਰ ਹੋਏ ਤੇ ਅ, ਰੋਜ਼ੇ ਖੁਲ੍ਹਵਾਏ ਗਏ। ਇਸ ਮੌਕੇ ਮੁਸਲਿਮ ਭਾਈਚਾਰੇ ਵੱਲੋਂ ਵੀ ਡੇਰੇ ਦਾ ਧੰਨਵਾਦ ਕੀਤਾ ਗਿਆ ਤੇ ਆਪਸੀ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਣ ਦਾ ਭਰੋਸਾ ਦਿੱਤਾ ਗਿਆ। ਆਓ ਦਿਖਾਉਂਦੇ ਹਾਂ ਤੁਹਾਨੂੰ ਪਿੰਡ ਤੁੰਗਾ ਤੋਂ ਇਸ ਪ੍ਰੋਗਰਾਮ ਦੀਆਂ ਹੋਰ ਝਲਕੀਆਂ।
نعبد وإياك نستعين، اهدنا الصراط المستقيم، صراط الذين أنعمت عليهم، غير المغضوب عليهم ولا الضالين۔
ਇਹਨਾਂ ਦਾ ਯੋਗਦਾਨ ਹੈ, ਉਹ ਵੀ ਇੱਥੇ ਪਹੁੰਚੇ ਹਨ। ਇਹਨਾਂ ਦੇ ਨਾਲ ਸਰਦਾਰ ਮੁਖਤਿਆਰ ਸਿੰਘ ਜੀ, ਮੀਤ ਪ੍ਰਧਾਨ ਪੰਜਾਬ ਪਾਤੜਾਂ ਤੋਂ ਪਹੁੰਚੇ ਨੇ। ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਧੰਨਵਾਦ ਹੈ। ਹਰਦੀਪ ਸਿੰਘ ਜੀ ਸੰਘੜਾ, ਇਹਨਾਂ ਦੇ ਨਾਲ ਉਹ ਵੀ ਪਹੁੰਚੇ ਨੇ। ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਮਹਾਂਪੁਰਸ਼ਾਂ ਵੱਲੋਂ, ਸਮੁੱਚੀ ਸੰਗਤ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ। ਜਿੱਥੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ, ਸਾਡੇ ਵਿਚਕਾਰ ਸੰਤ ਸਮਾਜ ਦੇ ਮਹਾਂਪੁਰਸ਼ ਮਹੰਤ ਵੀਰਬਲ ਦਾਸ ਜੀ ਮਹਾਰਾਜ ਸਮੂਰਾ, ਮਹੰਤ ਚਰਨਦਾਸ ਜੀ ਮਹਾਰਾਜ ਸਫੀਪੁਰ, ਮਹੰਤ ਡਿਪਟੀ ਸਰੂਪ ਜੀ ਮਹਾਰਾਜ ਪੁੰਨਾਵਾਲ ਮਹਾਂਪੁਰਸ਼ ਪਹੁੰਚੇ ਹਨ। ਹੋਰ ਸਮੁੱਚੇ ਇਸ ਸਮਾਗਮ ਦੇ ਵਿੱਚ ਮੋਹਤਬਰ ਹਸਤੀਆਂ, ਮਹਾਨ ਮੋਹਤਬਰ ਪਤਵੰਤੇ ਸੱਜਣ ਪਹੁੰਚੇ ਹਨ। ਇੱਥੇ ਪਹੁੰਚਣ ਤੇ ਸਮੁੱਚੀ ਸੰਗਤ ਵੱਲੋਂ।